ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਪੰਜਾਬ ਦੇ ਇਹਨਾਂ ਇਲਾਕਿਆਂ 'ਚੋਂ ਦੋ ਦਿਨ ਬਿਜਲੀ ਸਪਲਾਈ ਬੰਦ ਰਹੇਗੀ ਬੰਦ, ਲੋਕਾਂ ਨੂੰ ਝੱਲਣੀ ਪਵੇਗੀ ਪਰੇਸ਼ਾਨੀ। ਬਿਜ ਪੰਜਾਬ ਵਾਸੀਆਂ ਨੂੰ ਅੱਜ ਲੰਬੇ ਬਿਜਲੀ ਕੱਟ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜਿਸ ਨਾਲ ਭਾਰੀ ਪਰੇਸ਼ਾਨੀ ਹੋਣੀ ਹੋਣੀ ਹੋਏਗੀ। ਦੱਸ ਦਈਏ ਕਿ ਵਧੀਕ superintendent engineer Harinder Singh Chahal, P S P S C L Faridkot division ਨੇ ਦੱਸਿਆ ਹੈ ਕਿ ਚਾਰ ਅਤੇ ਪੰਜ ਅਪ੍ਰੈਲ ਨੂੰ ਸਾਦਿਕ ਫਰੀਦਕੋਟ ਲਾਈਨ ਦੀ ਜ਼ਰੂਰੀ ਮੁਰੰਮਤ ਦਾ ਕੰਮ ਚੱਲ ਕਾਰਨ ਇੱਕ ਸੌ ਬੱਤੀ ਕੇਵੀ ਫਰੀਦਕੋਟ ਸਬ ਸਟੇਸ਼ਨ ਤੋਂ ਚੱਲਣ ਵਾਲੀਆਂ ਸਾਰੀਆਂ ਗਿਆਰਾਂ ਕੇਵੀ ਲਾਈਨਾਂ ਫਰੀ ਫੀਡਰਾਂ ਨੂੰ ਬਿਜਲੀ ਸਪਲਾਈ ਸੇਵਾ ਸਪਲਾਈ ਸਵੇਰੇ ਨੌ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਬੰਦ ਰਹੇਗੀ। ਇਸ ਨਾਲ ਹੀ ਫਰੀਦ ਇਸ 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 ਦੇ ਨਾਲ ਹੀ ਫਿਰੋਜ਼ਪੁਰ ਰੋਡ, ਪੂਰੀ colony, Bhan Singh colony, Guru Nanak colony, teacher colony, ਗੋਬਿ ਗੁਰੂ ਗੋਬਿੰਦ ਸਿੰਘ medical college, line ਬਾਜ਼ਾਰ, ਆਦਰਸ਼ ਨਗਰ, ਸਿਵਲ ਹਸਪਤਾਲ ਫਰੀਦਕੋਟ, ਗਿਆਨੀ ਜੈਲ ਸਿੰਘ ਐਵੀਯੂ ਐਵੀਨਿਊ, ਮਹੱਲਾ ਮਾਹੀ ਖੰਨਾ, ਮੇਨ ਬਾਜ਼ਾਰ, ਮਹੱਲਾ ਸੇਠੀਆਂ, ਬਾਬਾ ਫਰੀਦ ਏਰੀਆ, ਅੰਬੇਦਕਰ ਨਗਰ, ਕਮ ਕੰਮਿਆਣਾ ਗੇਟ, ਪੁਰਾਣੀ ਕੈਟ ਰੋਡ, ਦਸ਼ਮੇਸ਼ ਨਗਰ, ਸਾਰਾ ਸਾਦਿਕ ਰੋਡ ਅਤੇ principal principal medical college Faridkot area ਦੀ ਬਿਜਲੀ ਸਪਲਾਈ ਬੰਦ ਰਹੇਗੀ। ਸੁਲਤਾਨਪੁਰ ਲੋਧੀ ਸੁਲਤਾਨਪੁਰ ਲੋਧੀ ਦੇ ਐਸ ਡੀ ਓ ਇੰਜ ਕੁਲਵਿੰਦਰ ਸਿੰਘ ਸੰਧੂ ਨੇ ਦੱਸਿਆ ਹੈ ਕਿ ਛਿਆਹਠ ਕੇਵੀ ਤਲਵੰਡੀ ਮਾਧੋ ਗ੍ਰਿਡ ਗਿਆਰਾਂ ਕੇਵੀ 'ਤੇ ਚੱਲਣ ਵਾਲੇ ਸਾਰੇ ਘਰ ਅਤੇ ਮੋਟਰਾਂ, ਫੀਡਰਾਂ, ਵਾਟਰਾਂ ਦੇ ਨਿਰਮਾਣ ਲਈ ਚਾਰ ਅਪ੍ਰੈਲ ਨੂੰ ਦੋ ਚਾਰ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਸਵੇਰੇ ਨੌ ਵਜੇ ਤੋਂ ਪੰਜ ਵਜੇ ਤੱਕ ਫੀਡਰ ਬੰਦ ਰਹਿਣਗੇ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।